ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਤੁਹਾਡੇ? ਸੋ ਅੱਜ ਨਾ ਮੈਂ ਨਾ ਬਣਾਉਣ ਲੱਗੀ ਸੀ ਕਿ ਲਸਣ ਤੇ ਲਾਲ ਮਿਰਚ ਦੀ ਚਟਨੀ। ਸੋ ਇੱਕ ਤਾਂ ਤੁਸੀਂ ਮੈਨੂੰ ਦੱਸਿਓ ਕਿ ਤੁਸੀਂ ਕਿਵੇਂ ਬਣਾਉਂਦੇ ਹੋ, ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਸੀਂ ਕਿਵੇਂ ਬਣਾਉਂਦੇ ਹੋ। ਮੈਂ ਕਿਵੇਂ ਬਣਾਉਣੀ ਆ, ਮੈਂ ਤੁਹਾਨੂੰ ਉਹ ਆਪਣੀ ਰੈਸਪੀ ਸ਼ੇਅਰ ਕਰਨੀ ਆ। ਮੈਂ ਲੈ ਲਿਆ ਇੱਥੇ ਲਸਣ, ਇਹਨੂੰ ਛਿੱਲ ਲਿਆ ਤੇ ਮੈਂ ਨਾ ਗਰਮ ਪਾਣੀ ਦੇ ਵਿੱਚ ਜਿਹੜੀਆਂ ਸੁੱਕੀਆਂ ਹੋਈਆਂ ਲਾਲ ਮਿਰਚਾਂ ਸੀਗੀਆਂ ਨੇ, ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦਿੱਤਾ ਸੀ। ਸੋ ਹੁਣ ਇਹ ਹੋ ਗਈਆਂ ਨੇ ਸੌਫਟ ਤੇ ਹੁਣ ਨਾ ਇਹ ਹੋ ਗਈਆਂ ਨੇ ਸੌਫਟ ਤੇ ਹੁਣ ਆਪਾਂ ਇਹਨਾਂ ਨੂੰ ਨਾ, ਇਹਨਾਂ ਦਾ ਜਿਹੜਾ ਬੀ ਹੈ ਨਾ, ਬੀ ਨੇ ਉਹ ਰਿਮੂਵ ਕਰ ਲਾਂਗੇ ਤਾਂ ਕਿ ਇਹ ਚਟਨੀ ਨਾ ਜ਼ਿਆਦਾ ਕੌੜੀ ਨਾ ਬਣੇ, ਕਿਉਂਕਿ ਮੋਸਟਲੀ ਜਦੋਂ ਆਪਾਂ ਬੀ ਪਾਉਂਦੇ ਆ ਨਾ, ਬੀ ਨਾਲ ਜ਼ਿਆਦਾ ਕੌੜੀ ਬਣਦੀ ਹੈ। ਸੋ ਨਾਲ ਹੀ ਮੈਂ ਇਹਦੇ ਵਿੱਚ ਪਾਵਾਂਗੀ ਥੋੜਾ ਜਿਹਾ ਜੀਰਾ ਤੇ ਨਾਲ ਹੀ ਥੋੜਾ ਜਿਹਾ ਪਾਵਾਂਗੀ ਦਹੀਂ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ। ਸੋ ਹੁਣ ਆਪਾਂ ਨਾ ਜਿਹੜੀਆਂ ਆਹ ਮਿਰਚਾਂ ਨੇ, ਇਹਨਾਂ ਨੂੰ ਸਾਰਿਆਂ ਨੂੰ ਪਾਣੀ ਚੋਂ ਕੱਢ ਲੈਂਦੇ ਆ ਤੇ ਇਹਨਾਂ ਦੇ ਬੀਜ ਆ ਵੇਖੋ ਵੀ ਆਪੇ ਹੀ ਨਿਕਲ ਜਾਣਗੇ ਪਾਣੀ ਦੇ ਵਿੱਚ। ਇਹਨਾਂ ਨੂੰ ਨਾ ਐਵੇਂ ਕਰਕੇ ਝਾੜ ਲਓ ਤੇ ਇਹਨਾਂ ਦੇ ਬੀਜ ਨਿਕਲ ਜਾਂਦੇ ਨੇ, ਹਨਾ। ਤੇ ਹੁਣ ਆਪਾਂ ਇਹਨਾਂ ਦੇ ਸਾਰੇ ਬੀਜ ਵਗੈਰਾ ਰਿਮੂਵ ਕਰ ਦਿੰਦੇ ਆ ਜਿੰਨੇ ਕੁ ਆਪਣੇ ਤੋਂ ਹੁੰਦੇ ਆ, ਤੇ ਫਿਰ ਆਪਾਂ ਇਹਦੀ ਬਣਾਵਾਂਗੇ ਚਟਨੀ। ਜਦੋਂ ਨਾ ਅਸੀਂ ਛੋਟੇ ਹੁੰਦੇ ਸੀ, ਉਦੋਂ ਘਰੇ ਬਣਦੀ ਹੁੰਦੀ ਸੀਗੀ। ਉਦੋਂ ਤਾਂ ਆਪਣਾ ਜਿਹੜਾ ਦੌਰੀ ਡੰਡਾ, ਜਿਹਨੂੰ ਪੰਜਾਬ ਵਿੱਚ ਕੁੰਡੀ ਸੋਟਾ ਵੀ ਆਖਦੇ ਨੇ, ਸਾਡੇ ਪਾਸੇ ਉਹਨੂੰ ਦੌਰੀ ਡੰਡਾ ਆਖਦੇ ਨੇ, ਉਹਦੇ ਵਿੱਚ ਬਣਾਉਂਦੇ ਸੀ ਨਾ, ਉਹਦਾ ਤਾਂ ਮਤਲਬ ਸਵਾਦ ਹੀ ਕੁਝ ਹੋਰ ਹੁੰਦਾ ਸੀਗਾ। ਪਰ ਆਪਾਂ ਹੁਣ ਇਹਨੂੰ ਵੀ ਮਤਲਬ ਗ੍ਰਾਈਂਡਰ 'ਚ ਬਣਾਵਾਂਗੇ ਕਿਉਂਕਿ ਮੇਰੇ ਕੋਲ ਇੱਥੇ ਕੁੰਡੀ ਸੋਟਾ ਹੈ ਨਹੀਂ। ਤੇ ਮਤਲਬ ਉਹ ਵਾਲੀਆਂ ਰੈਸਪੀਆਂ ਨਾ ਬੜੀਆਂ ਸਿੰਪਲ ਸੀਗੀਆਂ, ਪਰ ਬੜੀਆਂ ਮਜ਼ੇਦਾਰ ਸੀਗੀਆਂ। ਇਹ ਵਾਲੀ ਮਤਲਬ ਮੋਸਟਲੀ ਇਹ ਵਾਲੀ ਚਟਨੀ ਨਾ ਸਰਦੀਆਂ 'ਚ ਬਣਾਉਂਦੇ ਸੀਗੇ ਤੇ ਬਾਜਰੇ ਦੀ ਰੋਟੀ ਨਾਲ, ਮੱਖਣੀ ਨਾਲ ਤੇ ਦਹੀਂ ਤੇ ਲੱਸੀ ਨਾਲ ਖਾਂਦੇ ਸੀਗੇ, ਬੜੀ ਵਧੀਆ ਲੱਗਦੀ ਸੀਗੀ। ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਇਹ ਵਾਲੀ ਰੈਸਪੀ ਸ਼ੇਅਰ ਕਰਾਂ ਤੇ ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿਵੇਂ ਬਣਾਉਂਦੇ ਹੁੰਦੇ ਹੋ ਇਹ ਵਾਲੀ ਚਟਨੀ। ਸੋ ਹੁਣ ਆਪਾਂ ਦੇਖੋ ਸਾਰੀਆਂ ਮਿਰਚਾਂ ਨੂੰ ਕਰ ਲਿਆ, ਪਾਣੀ ਚੋਂ ਕੱਢ ਲਿਆ ਤੇ ਜਿੰਨੇ ਇਹਨਾਂ ਦੇ ਬੀ ਨਿਕਲ ਗਏ ਨੇ ਨਾ, ਉਹ ਆਪਾਂ ਕੱਢ ਦਿੱਤੇ ਨੇ ਤੇ ਬਾਕੀ ਆਪਾਂ ਇਹਦੇ ਨਾ ਨਾਈਫ ਨਾਲ ਨਾ ਸਾਰੇ ਬੀ ਕੱਢ ਦਵਾਂਗੇ। ਸੋ ਹੁਣ ਮੈਡਮ ਵੇਖੋ, ਇਹਦੇ ਨਾ ਮੈਂ ਬੀ ਕੱਢ ਲਏ ਨੇ ਮਿਰਚਾਂ ਦੇ ਤੇ ਮਿਰਚਾਂ ਬਿਲਕੁਲ ਹੁਣ ਨਾ ਖਾਲੀ ਹੋ ਗਈਆਂ ਨੇ। ਬੀ ਮੈਂ ਤਾਂ ਕੱਢੇ ਨੇ ਕਿਉਂਕਿ ਨਾ ਮਤਲਬ ਬੀਆਂ ਨਾਲ ਜ਼ਿਆਦਾ ਕੌੜੀਆਂ ਹੋ ਜਾਂਦੀਆਂ ਨੇ, ਫਿਰ ਉਹ ਚਟਨੀ ਖਾਧੀ ਨਹੀਂ ਜਾਂਦੀ ਹੈਗੀ। ਸੋ ਤਾਂ ਕਰਕੇ ਮੈਂ ਬੀ ਕੱਢ ਲੈਂਦੀ ਹਾਂ। ਜੇ ਤੁਸੀਂ ਜ਼ਿਆਦਾ ਤਿੱਖਾ ਖਾਂਦੇ ਹੋ ਤਾਂ ਤੁਸੀਂ ਪਾ ਵੀ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਨਾਲ ਹੀ ਨਾ ਮੈਂ ਲੈ ਲਿਆ ਇੱਕ ਬਲੈਂਡਰ ਤੇ ਹੁਣ ਆਹ ਵਾਲਾ ਸਾਰਾ ਸਮਾਨ ਆਪਾਂ ਨਾ ਬਲੈਂਡਰ ਦੇ ਵਿੱਚ ਪਾ ਦਾਂਗੇ। ਕੀ ਕਹਿੰਦੇ ਨੇ, ਲਸਣ, ਮਿਰਚਾਂ, ਨਮਕ, ਜੀਰਾ ਤੇ ਥੋੜਾ ਜਿਹਾ ਦਹੀਂ, ਇਹ ਸਾਰਾ ਆਪਾਂ ਨਾ ਬਲੈਂਡਰ ਵਿੱਚ ਪਾ ਦਿੰਦੇ ਆ।
ਸੋ ਹੁਣ ਨਾ ਮੈਂ ਇਹਦੇ 'ਚ ਲਸਣ ਤੇ ਮਿਰਚਾਂ ਪਾ ਦਿੱਤੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਵੀ ਪਾ ਲੈਂਦੇ ਹਾਂ। ਨਮਕ ਤੁਸੀਂ ਆਪਦੇ ਹਿਸਾਬ ਨਾਲ ਹੀ ਪਾਇਓ, ਪਹਿਲਾਂ ਥੋੜ੍ਹਾ ਹੀ ਪਾਇਓ, ਕਿਤੇ ਜ਼ਿਆਦਾ ਨਾ ਹੋ ਜਾਵੇ, ਹੈ ਨਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਜੀਰਾ। ਜੀਰੇ ਦਾ ਫਲੇਵਰ ਮਤਲਬ ਵਧੀਆ ਆਉਂਦਾ ਇਹਦੇ ਵਿੱਚ ਨਾ, ਮੈਨੂੰ ਵਧੀਆ ਲੱਗਦਾ। ਜੇ ਤੁਹਾਨੂੰ ਨਹੀਂ ਵਧੀਆ ਲੱਗਦਾ, ਤੁਸੀਂ ਨਾ ਪਾਓ, ਪਰ ਮੈਨੂੰ ਵਧੀਆ ਲੱਗਦਾ, ਸੋ ਮੈਂ <clears throat> ਜ਼ਰੂਰ ਪਾਉਂਦੀ ਹੁੰਦੀ ਹਾਂ। ਤੇ ਨਾਲ ਹੀ ਨਾ ਹੁਣ ਆਪਾਂ ਨਾ ਇਹਦਾ ਜਿਹੜਾ ਥਿੱਕ ਵਾਲਾ ਪਾਰਟ ਹੈ ਨਾ ਦਹੀਂ ਦਾ, ਉਹ ਹੀ ਪਾਵਾਂਗੇ, ਪਾਣੀ ਨਹੀਂ ਪਾਉਣਾ ਹੈਗਾ ਕਿ ਇਹ ਲਿਕਵਿਡ ਹੀ ਨਾ ਹੋ ਜੇ, ਹੈ ਨਾ, ਥੋੜ੍ਹੀ ਜਿਹੀ ਥਿੱਕ ਰਹੇ, ਕਿਉਂਕਿ ਜਦੋਂ ਆਪਾਂ ਕੁੰਡੀ ਸੋਟੇ ਵਿੱਚ ਬਣਾਉਣੇ ਆ ਨਾ, ਉਦੋਂ ਤਾਂ ਆਪਾਂ ਆਪਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਦਹੀਂ ਪਾਈ ਜਾਂਦੇ ਹੁੰਦੇ ਆ ਕਿ ਆਪਾਂ ਨੂੰ ਕਿੰਨੀ ਕੁ ਰੰਨੀ ਚਾਹੀਦੀ ਹੈ। ਪਰ ਹੁਣ ਆਪਾਂ ਬਣਾਉਣੀ ਹੈ ਬਲੈਂਡਰ ਵਿੱਚ, ਤਾਂ ਕਰਕੇ ਵੀ ਆਪਾਂ ਨੂੰ ਥਿੱਕ ਵਾਲਾ ਪਾਰਟ ਹੀ ਦਹੀਂ ਦਾ ਪਾਉਣਾ ਹੋਊਗਾ। ਸੋ ਮੈਂ ਇਹਦੇ 'ਚ ਸਾਰੀਆਂ ਚੀਜ਼ਾਂ ਪਾ ਦਿੱਤੀਆਂ ਨੇ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਬਲੈਂਡ। ਤੇ ਇਹ ਹੁਣ ਨਾ ਬਈ ਮਤਲਬ ਤੁਸੀਂ ਮੈਨੂੰ ਇਹ ਵੀ ਦੱਸਿਓ ਕਿ ਤੁਸੀਂ ਇਹ ਵਾਲੀ ਚਟਨੀ ਕਿਹਦੇ ਨਾਲ ਖਾਂਦੇ ਹੁੰਦੇ ਹੋ। ਸੋ ਹੁਣ ਨਾ ਆਪਾਂ ਚਟਨੀ ਕਰ ਲਈ ਹੈ ਬਲੈਂਡ ਤੇ ਕੀ ਕਹਿੰਦੇ ਨੇ ਤੁਸੀਂ ਨਾ, ਕੀ ਕਹਿੰਦੇ ਨੇ, ਮੈਂ ਥੋੜ੍ਹਾ ਜਿਹਾ ਬਾਅਦ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਇਆ ਸੀ। ਤੁਸੀਂ ਆਪਣਾ ਦੇਖ ਲਿਓ ਵੀ ਜੇ ਤੁਹਾਡੀ ਥੋੜ੍ਹੀ ਚਟਨੀ ਜ਼ਿਆਦਾ ਮਤਲਬ ਥਿੱਕ ਹੈ ਤਾਂ ਤੁਸੀਂ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਲਿਓ ਜਾਂ ਲੈਮਨ ਜੂਸ ਵੀ ਪਾ ਸਕਦੇ ਹੋ, ਜੋ ਤੁਹਾਨੂੰ ਵਧੀਆ ਲੱਗਦਾ ਵੀ ਉਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਵੇ। ਸੋ ਹੁਣ ਵੇਖੋ, ਮੇਰੀ ਨਾ ਚਟਨੀ ਬਿਲਕੁਲ ਐਨ ਗ੍ਰਾਈਂਡ ਹੋ ਗਈ ਹੈ, ਪਰ ਕੁੰਡੀ ਸੋਟੇ ਵਰਗੀ ਨਹੀਂ ਬਣਦੀ ਹੈਗੀ, ਉਹੋ ਜਿਹਾ ਮਤਲਬ ਇਹਦਾ ਰੰਗ ਵੰਨ ਨਹੀਂ ਆਉਂਦਾ ਹੈਗਾ। ਪਰ ਚਲੋ, ਆਪਾਂ ਆਪਣੀ ਕ੍ਰੇਵਿੰਗ ਮਿਟਾਉਣੀ ਹੁੰਦੀ ਹੈ ਤਾਂ ਆਪਾਂ ਐਵੇਂ ਹੀ ਬਣਾ ਲੈਂਦੇ ਹਾਂ। ਸੋ ਹੁਣ ਨਾ ਇਹਦੇ ਦੋ ਤਰੀਕੇ ਨੇ ਖਾਣ ਦੇ, ਮਤਲਬ ਇਹਨੂੰ ਸਟੋਰ ਕਰਨ ਦੇ। ਇੱਕ ਤਾਂ ਤੁਸੀਂ ਐਟ it is ਹੀ ਇਹਨੂੰ ਰੱਖ ਸਕਦੇ ਹੋ ਤੇ ਦੂਜਾ ਮੈਂ ਇਹਨੂੰ ਪਤਾ ਕੀ ਕਰਨੀ ਆ, ਮੈਂ ਇਹਨੂੰ ਦੇਸੀ ਘਿਓ ਦਾ ਨਾ ਤੜਕਾ ਲਾ ਦਿੰਦੀ ਆ। ਉਹਦੇ ਨਾਲ ਇਹਦੀ ਸ਼ੈਲਫ ਲਾਈਫ ਵੱਧ ਜਾਂਦੀ ਹੈ। ਉਹਦੇ ਨਾਲ ਇਹਨੂੰ ਤੁਸੀਂ ਨਾ 15-20 ਦਿਨ ਫਰਿੱਜ ਵਿੱਚ ਰੱਖ ਸਕਦੇ ਹੋ, ਕਿਉਂਕਿ ਇਹ ਪੱਕੀ ਹੋਈ ਹੁੰਦੀ ਹੈ, ਘਿਓ ਦੇ ਵਿੱਚ ਇਹਨੂੰ ਤੜਕਾ ਲੱਗਿਆ ਹੁੰਦਾ ਤੇ ਫਿਰ ਇਹ ਛੇਤੀ ਖਰਾਬ ਨਹੀਂ ਹੁੰਦੀ ਹੈਗੀ। ਮੈਂ ਇਹਨੂੰ ਐਵੇਂ ਹੀ ਸਟੋਰ ਕਰਨੀ ਆ। ਤੁਸੀਂ ਜੇ ਤੜਕਾ ਨਹੀਂ ਵੀ ਲਾਉਣਾ ਹੈਗਾ ਤਾਂ ਤੁਸੀਂ ਨਾ ਲਾਇਓ, ਪਰ ਦੇਸੀ ਘਿਓ ਦਾ ਤੜਕਾ ਲਾ ਕੇ ਦੇਖਿਓ ਇਸ ਚਟਨੀ ਨੂੰ ਨਾ, ਇਹਦਾ ਫਲੇਵਰ ਹੋਰ ਵੀ ਵੱਧ ਜਾਂਦਾ ਹੈ। ਤੇ ਇੱਕ ਹੋਰ ਤੁਸੀਂ ਮੈਨੂੰ ਇਹ ਗੱਲ ਦੱਸਿਓ ਕਿ ਤੁਸੀਂ ਇਹ ਵਾਲੀ ਚਟਨੀ ਨਾ ਕਿਹਦੇ ਨਾਲ ਇੰਜੋਏ ਕਰਦੇ ਹੋ, ਕਣਕ ਦੀ ਰੋਟੀ ਨਾਲ ਜਾਂ ਮੱਕੀ ਦੀ ਰੋਟੀ ਨਾਲ ਜਾਂ ਬਾਜਰੇ ਦੀ ਰੋਟੀ ਨਾਲ? ਜੇ ਤੁਸੀਂ ਕਣਕ ਜਾਂ ਮੱਕੀ ਦੀ ਰੋਟੀ ਨਾਲ ਖਾਂਦੇ ਹੋ ਨਾ, ਤੁਸੀਂ ਇੱਕ ਵਾਰੀ ਇਹਨੂੰ ਬਾਜਰੇ ਦੀ ਰੋਟੀ ਨਾਲ ਖਾ ਕੇ ਦੇਖਿਓ, ਇਹ ਕਿੰਨੀ ਵਧੀਆ ਲੱਗਦੀ ਹੈ। ਸੋ ਹੁਣ ਆਪਾਂ ਲਾਉਂਦੇ ਆ ਤੜਕਾ ਤੇ ਆਪਾਂ ਥੋੜ੍ਹਾ ਜਿਹਾ ਪੈਨ 'ਚ ਪਾ ਦਿੰਦੇ ਆ ਦੇਸੀ ਘਿਓ। ਮੈਂ ਤਾਂ ਪੈਨ ਹੀਟ ਅਪ ਕਰ ਲਿਆ ਸੀ ਤੇ ਥੋੜ੍ਹਾ ਜਿਹਾ ਮੈਂ ਦੇਸੀ ਘਿਓ ਪਾ ਦਿੱਤਾ ਇਹਦੇ ਵਿੱਚ। ਤੇ ਹੁਣ ਨਾ ਆਪਾਂ ਚੰਗੀ ਤਰ੍ਹਾਂ ਇਹਦੀ ਸਾਰੀ ਜਿਹੜੀ, ਮਤਲਬ ਚੰਗੀ ਤਰ੍ਹਾਂ ਜਿਹੜੀ ਬਲੈਂਡਰ ਵਿੱਚ ਚਟਨੀ ਹੈ ਨਾ, ਉਹ ਸਾਰੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਬੀ ਕੇਅਰਫੁਲ, ਕਿਉਂਕਿ ਮਿਰਚਾਂ ਨੇ ਨਾ, ਤੇ ਇਹ ਮਤਲਬ ਜਦੋਂ ਬਣੂਗੀ, ਭੁੰਨੂਗੀ, ਜਦੋਂ ਇਹਨੂੰ ਆਪਾਂ ਭੁੰਨਾਂਗੇ, ਉਦੋਂ ਨਾ ਇਹ ਚੜੂਗੀ ਥੋੜ੍ਹੀ ਜਿਹੀ ਵੀ ਤੁਹਾਨੂੰ ਨਾ, ਤਾਂ ਬੀ ਕੇਅਰਫੁਲ ਹੋ ਕੇ ਸਲੋ ਗੈਸ ਤੇ ਹੀ ਇਹਨੂੰ ਭੁੰਨਿਓ। ਸੋ ਹੁਣ ਆਪਾਂ ਇਹਨੂੰ ਲੈਂਦੇ ਹਾਂ ਭੁੰਨ।
ਸੋ ਤੁਸੀਂ ਇਹਨੂੰ 5 ਤੋਂ 7 ਮਿੰਟ ਲਈ ਚੰਗੀ ਤਰ੍ਹਾਂ ਪਕਾਉਣਾ ਤਾਂ ਕਿ ਇਹਦਾ ਮੋਇਸਚਰ ਸੁੱਕ ਜੇ ਤੇ ਥਿੱਕ ਹੋ ਜਾਵੇ। ਸੋ ਦੇਖੋ, ਹੁਣ ਬਿਲਕੁਲ ਨਾ ਇਕੱਠੀ ਹੋ ਗਈ ਹੈ, ਇਹਦਾ ਮੋਇਸਚਰ ਸੁੱਕ ਗਿਆ ਤੇ ਵਿੱਚ ਤੁਹਾਨੂੰ ਆਇਲ ਵੀ ਵਿਖਦਾ ਹੋਣਾ ਕਿ ਆਇਲ ਵੀ ਜਿਹੜਾ ਆਪਾਂ ਘਿਓ ਪਾਇਆ ਸੀ ਨਾ, ਉਹ ਉੱਪਰ ਆਉਣ ਲੱਗ ਗਿਆ। ਸੋ ਹੁਣ ਨਾ ਇੱਥੇ ਆਪਾਂ ਇਹਨੂੰ ਕਰ ਦਾਂਗੇ ਬੰਦ। ਜੇ ਤੁਹਾਨੂੰ ਲੱਗੇ ਤਾਂ ਤੁਸੀਂ 2 ਕੁ ਮਿੰਟ ਹੋਰ ਪਕਾ ਲਓ, ਪਰ ਮੇਰੀ ਪੱਕ ਚੁੱਕੀ ਹੈ ਕਿਉਂਕਿ ਇਹ ਥੋੜ੍ਹੀ ਸੀਗੀ। ਤੇ ਹੁਣ ਆਪਾਂ ਇੱਥੇ ਨਾ ਗੈਸ ਕਰ ਦਾਂਗੇ ਬੰਦ ਤੇ ਹੁਣ ਇਹਨੂੰ ਠੰਡੀ ਹੋ ਜਾਣ ਦਾਂਗੇ ਤੇ ਫਿਰ ਆਪਾਂ ਐਵੇਂ ਦੇ ਕੋਈ ਵੀ ਬਾਉਲ ਜਾਂ ਕੰਟੇਨਰ ਲੈ ਕੇ ਨਾ ਉਹਦੇ ਵਿੱਚ ਇਹਨੂੰ ਸਟੋਰ ਕਰ ਲਾਂਗੇ ਤੇ ਫਰਿੱਜ ਵਿੱਚ ਰੱਖ ਲਾਂਗੇ। ਸੋ ਤੁਸੀਂ ਵੀ ਬਣਾਓ ਤੇ ਜਰੂਰ ਮੇਰੇ ਨਾਲ ਕਮੈਂਟ ਸ਼ੇਅਰ ਕਰੋ ਕਿ ਤੁਸੀਂ ਕਿਵੇਂ ਬਣਾਉਂਦੇ ਹੋ, ਕੀ ਚੀਜ਼ ਉਹਦੇ ਚ ਐਕਸਟਰਾ ਪਾਉਂਦੇ ਹੋ, ਤਾਂ ਕਿ ਮੈਂ ਤੁਹਾਡੀ ਰੈਸਪੀ ਵੀ ਆਪਣੀ ਵੀਡੀਓ ਵਿੱਚ ਸ਼ੇਅਰ ਕਰਾਂ। ਸੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।